ਪਹਿਲਾਂ ਕਦੇ 50000 ਦੇ ਦਿੰਦੇ ਸੀ ਉਹੀ ਸਾਰਾ ਪਿੰਡ ਲੱਡੂ ਬੰਡੀ ਜਾਂਦਾ ਸੀ ਉਹ ਲੱਡੂ ਵੱਧ ਦੇ ਲੱਗ ਜਾਂਦੇ ਸੀ ਲੱਡੂ ਜਲੇਬੀਆਂ 60000 ਲੱਗ ਜਾਂਦਾ ਸੀ ਦੇ ਕੇ 50 ਜਾਂਦੇ ਸੀ ਉਹ ਵੀ ਮਿਲਦਾ ਨਹੀਂ ਸੀ ਅਨਾਉਂਸ ਕਰਕੇ ਤਾੜੀਆਂ ਵੱਜ ਗਈਆਂ ਮੁੜ ਕੇ ਆਇਆ ਮੈਂ ਤੁਹਾਨੂੰ ਦੱਸਦਾ ਆਪਣੇ ਪਿੰਡ ਦੀ ਗੱਲ ਆ ਜਿਹੜਾ ਸਰਹੰਦ ਚੋ ਆ ਇਹ ਸਾਡੇ ਪਿੰਡ ਵਿੱਚ ਦੀ ਲੰਘਦਾ ਆ ਆ ਜਿਹੜਾ ਜਖੇਪੜ ਵਿੱਚ ਦੀ ਲੰਘਦਾ ਉਹ ਤੇ ਪੁਲ ਨਹੀਂ ਸੀ ਬੜੀ ਧੀਰ ਦੀ ਮੰਗ ਸੀ ਪੁਲ ਨਹੀਂ ਹੈਗਾ ਜੀ ਹੁਣ ਸਾਡੇ ਐਮਐਲਏ ਸਾਹਿਬ ਜਾਂ ਸਾਡੇ ਮਿਨਿਸਟਰ ਸਾਹਿਬ ਚਲੋ ਅੱਜ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਨਹੀਂ ਰਹੇ ਢੀਂਡ ਸਾਹਿਬ ਤੇ ਮੈਂ 7ਵੀਂ ਚ ਪੜਦਾ ਸੀ ਟੂਰਨਾਮੈਂਟ ਤੇ ਚੀਫ ਗੈਸਟ ਬੁਲਾ ਲੇ ਉਹ ਕਹਿੰਦੇ ਵੀ ਮਹਿੰਦਰ ਮਾਟਰ ਦੇ ਮੁੰਡੇ ਤੋਂ ਲਖਾ ਲਓ ਏ ਮੰਗ ਪੱਤਰ ਉਹਦੀ ਲਿਖਾਈ ਵਧੀਆ ਮੈਂ 7ਵੀਂ ਚ ਪੜਦਾ 11 12 ਸਾਲ ਦਾ ਹੋਊਗਾ ਜੀ ਮੇਰੇ ਕੋਲੇ ਆ ਗਈ ਪੰਚਾਇਤ ਕਹਿੰਦੇ ਲਿਖ ਬਈ ਵੀ ਇੱਕ ਤਾਂ ਪਿੰਡ ਵੱਲੋਂ ਸਵਾਗਤ ਧੰਨਵਾਦ ਜੀ ਮੰਗਾ ਪਹਿਲੇ ਨੰਬਰ ਤੇ ਲਿਖ ਨਾਲੇ ਉੱਤੇ ਪੁਲ ਬਣਾਇਆ ਜਾਵੇ ਮੈਂ ਲਖਤਾ ਜੀ ਸਾਡੇ ਪਿੰਡ ਵਾਲੇ ਧੰਨੇ ਮੈਂਬਰ ਨੇ ਟੂਰਨਾਮੈਂਟ ਤੇ ਢੀਂਡਾ ਸਾਹਿਬ ਦੇ ਸਾਹਮਣੇ ਪੜਤਾ ਜੀ ਵੀ ਨਾਲੇ ਉੱਤੇ ਪੁਲ ਬਣਾਇਆ ਢੀਂਡਾ ਸਾਹਿਬ ਕਹਿੰਦੇ ਬਹੁਤ ਜਾਇਜ਼ ਮੰਗ ਹੈ ਪੁਲ ਬਣ ਜਾਊਗਾ ਤਾੜੀਆਂ ਵੱਜ ਗਈਆਂ ਅਗਲੇ ਸਾਲ ਫੇਰ ਆਗੇ ਜੀ ਟੂਰਨਾਮੈਂਟ ਫੇਰ ਮੇਰੇ ਕੋਲ ਆ ਗਈ ਪੰਚਾਇਤ ਕਹਿੰਦੇ ਵੀ ਲੇਖਾ ਮੰਗਾ ਮੈਂ ਕਹਿੰਦਾ ਕਿ ਕਿਹੜੀ ਲਿਖਣੀ ਕਹਿੰਦੇ ਪਹਿਲੀ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ ਮੈਂ ਫੇਰ ਲਿਖਤੀ ਜੀ ਧੰਨੇ ਮੈਂਬਰ ਨੇ ਫੇਰ ਪੜਤੀ ਜੀ ਤੇ ਤੀਜੇ ਸਾਹ ਨੇ ਫੇਰ ਤਾੜੀਆਂ ਮਰਵਾਤੀਆਂ ਕਹਿੰਦੇ ਬਣੂਗਾ ਮੈਂ ਨੌਵੀਂ ਚ ਹੋ ਗਿਆ ਜੀ ਤੀਜੇ ਸਾਲ ਫੇਰ ਆਗੇ ਜੀ ਲੇਖ ਬਈ ਐਦ ਕੀ ਮੰਗਾ ਓਏ ਮੈਂ ਕਹਿੰ ਗਿਆ ਵੀ ਬਦਲੀਆਂ ਹੋਣਗੀਆਂ ਐਦ ਕੀ ਤਾਂ ਮੰਗਾ ਪਹਿਲੀ ਮੰਗ ਕਿਹੜੀ ਕਹਿੰਦੇ ਉਹੀ ਨਾਲੇ ਉੱਤੇ ਪੁਲ ਬਣਾਇਆ ਜਾਵੇ ਲੋ ਜੀ ਮੈਂ ਦਸਵੀਂ ਚ ਹੋ ਗਿਆ 11ਵੀਂ ਚ ਮੈਂ ਲਿਖੀ ਗਿਆ ਪੰਨਾ ਮੈਂਬਰ ਪੜ੍ਹੇ ਗਿਆ ਤੀਜੇ ਸਾਹ ਤਾੜੀਆਂ 부ਜਾਈਂ ਗਿਆ ਬਈ ਨਾਲੇ ਤੇ ਪੁਲ ਨਹੀਂ ਬਣਿਆ ਬਈ 2014 ਚ ਪਤਾ ਨਹੀਂ ਸੰਜੋਗ ਪ੍ਰਮਾਤਮਾ ਨੇ ਕੀ ਲਿਖੇ ਸੀ ਉਹਨਾਂ ਨੂੰ ਹਰਾ ਕੇ ਲੋਕਾਂ ਨੇ ਮੈਨੂੰ ਐਮਪੀ ਬਣਾਤਾ ਮੈਂ ਐਮਪੀ ਬਣ ਗਿਆ ਸਾਡੇ ਪਿੰਡ ਵਾਲੇ ਆ ਗਏ ਉਹ ਨਿਆਰਾ ਆ ਗਿਆ ਜੀ ਆਪਣੇ ਪਿੰਡ ਦਾ ਐਮਪੀ ਬਣ ਗਿਆ ਮੈਂ ਹਾਂ ਤੇ ਮੰਗ ਪੱਤਰ ਜਾਂ ਲਿਆਏ ਆ ਮੈਂ ਵੈਰੀ ਗੁੱਡ ਕਿਹੜੀ ਮੰਗ ਆ ਪਹਿਲੀ ਉਹੀ ਆ ਕਹਿੰਦੇ ਪਹਿਲੀ ਤਾਂ ਜਿਹੜੀ ਤੂੰ ਹੀ ਲਿਖਦਾ ਰਿਹਾ ਪਹਿਲਾਂ 10 ਦੀ 10-11 ਸਾਲ ਤੂੰ ਹੀ ਲਿਖਦਾ ਰਿਹਾ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ ਉਹ ਹੁਣ ਬਣਾਇਆ ਜੀ ਜਾ ਕੇ ਦੇਖ ਕੇ ਆਇਓ ਤੇ ਕਿਰਪਾ ਕਰਕੇ ਇਧਰੋਂ ਧਰਮਗੜ ਵਾਲੇ ਪਾਸੇ ਜਾਵਾਂਗਾ ਜਦੋਂ ਜਦੋਂ ਅਤਰੋ ਜਖੇਪੜ ਤੋਂ ਧਰਮਗੰਨ ਵਾਲੇ ਪਾਸੇ ਜਾਵਾਂਗੇ ਉਦੋਂ ਪਿੰਡ ਸਾਡੇ ਪਿੰਡ ਦੇ ਸ਼ੁਰੂਣ ਤੋਂ ਪਹਿਲਾਂ ਪੁਲ ਆਪਣਾ ਹੈ ਜੀ ਹੁਣ ਕੀ ਕਰੀਏ ਜੀ ਇਹਨਾਂ ਦਾ ਹੁੰਦਾ ਸੀ ਫਿਰ ਕਹਿੰਦੇ ਸਾਨੂੰ ਜਿਤਾਉਂਦੇ ਨਹੀਂ ਫਿਰ ਕਹਿੰਦੇ ਸਾਨੂੰ ਲੋਕ ਐ ਨਹੀਂ ਕਰਦੇ ਉਹ ਨਹੀਂ ਕਰਦੇ ਸੋ ਇਹਨਾਂ ਨੇ ਕੀ ਕਰਨਾ ਜੀ ਮੈਂ ਤਾਂ ਇਹੀ ਕਹਿਣਾ ਚੰਗੇ ਬੰਦਿਆਂ ਨੂੰ ਚੁਣ ਕੇ ਭੇਜੋ ਚੰਗੇ ਬੰਦਿਆਂ ਨੂੰ ਵਿਧਾਨ ਸਭਾ ਲੋਕ ਸਭਾ ਚ ਭੇਜੋ ਤਾਂ ਚੰਗੇ ਕਾਨੂੰਨ ਬਣ ਕੇ ਆਉਣਗੇ ਮਾੜੇ